ਨਿਸ ਦਿਨ ਮਾਇਆ ਕਾਰਣੇ ਪ੍ਰਾਣੀ ਡੋਲਤ ਨੀਤ, ਕੋਟਨ ਮੈਂ ਨਾਨਕ ਕੋਊ ਨਾਰਾਇਣ ਜਿਹ ਚੀਤ।
ਹਾਂ, ਨੀਅਤ ਇਹਦੀ ਜਿਹੜੀ ਡੋਲਦੀ ਰਹਿੰਦੀ ਹੈ ਮਾਇਆ ਕਰਕੇ।
ਹੂੰ ਹੂੰ
ਨਿਸ ਦਿਨ ਪ੍ਰਾਣੀ ਦਿਨ ਰਾਤ ਇਹਦੀ ਨੀਅਤ ਡੋਲਦੀ ਰਹਿੰਦੀ ਹੈ ਮਾਇਆ ਵਾਸਤੇ।
ਹੂੰ
ਮਾਇਆ ਪਿੱਛੇ ਭੱਜਿਆ ਫਿਰਦਾ ਰਹਿੰਦਾ।
ਹਾਂਜੀ।
ਕਰੋੜਾਂ 'ਚੋਂ ਕੋਈ ਐਸੇ ਵੀ ਹੈਗੇ ਨੇ ਜਿਹਦੇ ਚਿੱਤ 'ਚ ਨਾਰਾਇਣ ਨੇ ਚਾਨਣਾ, ਜਿਹਦੇ ਚਿੱਤ ਰੋਸ਼ਨੀ ਹੈ, ਜਿਹਦੇ ਚਿੱਤ 'ਚ ਭਰਮ ਹੈ ਉਹ ਮਾਇਆ ਪਿੱਛੇ ਭੱਜਦਾ, ਜਿਹਦੇ ਭਰਮ ਨਹੀਂ ਹੈ ਮਾਇਆ ਪਿੱਛੇ ਭੱਜਦਾ ਨਹੀਂ।
ਹੂੰ ਅੱਛਾ ਜੀ, ਠੀਕ ਹੈ ਜੀ। ਨਾਰਾਇਣ ਦਾ ਮਤਲਬ ਹੈਗਾ ਵੀ ਅੰਦਰ ਉਹ ਹੈਗੀ ਲਾਈਟ ਹੈ ਜੀ, ਰੋਸ਼ਨੀ ਹੈ।
ਮਾਇਆ ਦੀ ਦੌੜ ਦੇ ਵਿੱਚ ਉਹ ਗਿਆਨ ਦੀ ਦੌੜ 'ਚ ਲੱਗਿਆ ਹੋਇਆ।
ਅੱਛਾ, ਪਰ ਇੱਕ ਜਿਹੜਾ ਨਾਰਾਇਣ ਇਹਦਾ ਭਗਵਾਨ ਨਾਰਾਇਣ ਨਾਰਾਇਣ ਉਹ ਨਹੀਂ ਹੈ, ਹੈ ਜੀ?
ਨਹੀਂ, ਭਗਵਾਨ ਨਾਰਾਇਣ ਤਾਂ ਹੈ, ਪਰ ਉਹ ਨਾਰਾਇਣ ਉਹਦਾ ਸਮਝ ਕਿਹਾ ਜਾ ਹੋਊਗਾ, ਕੀ ਕਹਿੰਦੇ ਉਹਨਾਂ ਨੇ ਸਾਡਾ ਉੱਥੇ ਉੱਤੇ ਜਿੱਥੇ ਅਗਿਆਨਤਾ ਨਾ ਹੋਵੇ ਉੱਥੇ ਨਾਰਾਇਣ।
ਹੂੰ ਹੂੰ ਅੱਛਾ ਜੀ,
ਅਗਿਆਨਤਾ ਦਾ ਨਾਸ਼ ਕਰਨ ਵਾਲਾ ਜੋ ਨਾਰਾਇਣ।
ਨਾਰਾਇਣ, ਠੀਕ ਹੈ।
ਰੈਣ ਹੁੰਦੀ ਹੈ ਰਾਤ, ਅਗਿਆਨਤਾ ਹਨੇਰਾ।
ਹਾਂਜੀ। ਤੇ
ਉਹ ਜਿਹੜਾ ਨਾਸ਼ ਕਰਨ ਵਾਲਾ ਨਾਰਾਇਣ, ਜਿਵੇਂ ਸੂਰਜ ਹੈ,
ਹਾਂਜੀ
ਜਿਹੜਾ ਸੂਰਜ ਉਹ ਹਨੇਰਾ ਨਹੀਂ ਹੁੰਦਾ, ਨਾਰਾਇਣ।
ਹਾਂ ਹਾਂ ਹਾਂ
ਇਵੇਂ ਜਿੱਥੇ ਵਿਵੇਕ ਹੁੰਦਾ ਉੱਥੇ ਅਗਿਆਨਤਾ ਨਹੀਂ ਹੁੰਦੀ, ਭਰਮ ਨਹੀਂ ਹੁੰਦਾ।
ਹਾਂ ਹਾਂ
ਵਿਵੇਕ ਜਿਹੜਾ ਹੈ ਗਿਆਨ, ਵਿਵੇਕ ਜਿਹਨੂੰ ਕਹਿੰਦੇ ਨੇ,
ਠੀਕ ਹੈ ਜੀ।
ਵਿਵੇਕ ਵਿਵੇਕੀ ਆਦਮੀ ਦੇ ਅੰਦਰ ਹਨੇਰਾ ਨਹੀਂ ਹੁੰਦਾ।
ਹੂੰ ਹੂੰ
ਵਿਵੇਕ ਨਾਰਾਇਣ ਸਾਡਾ। ਕਹੋ ਕਬੀਰ ਮੈਂ ਐਸੋ ਗੁਰ ਪਾਇਓ ਜਾ ਕਾ ਨਾਉ ਵਿਵੇਕੋ।
ਵਿਵੇਕ। ਹੂੰ।